ਸੋ ਗੱਲ ਹੈ ਸਾਧ ਸੰਗਤ ਬਚਨ ਮੰਨਣ ਦੀ। ਜੇ ਮਨ ਆਪਣਾ ਗੁਰੂ ਦੇ ਵਿੱਚ ਲੱਗ ਗਿਆ, ਸਤਿਗੁਰ ਸੇਤੀ ਰਤਿਆਂ ਦਰਗਹਿ ਪਾਈਆ ਥਾਉ। ਸੋ ਆਓ ਗੁਰੂ ਨਾਨਕ ਸਾਹਿਬ ਨਾਲ ਜੁੜੀਏ, ਮੂਲ ਮੰਤਰ ਸਾਹਿਬ ਦਾ ਜਾਪ, ਇਹਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਈਏ ਆਪਾਂ। ਸਾਧ ਸੰਗਤ ਹੋਰ ਕੰਮਾਂ ਲਈ ਵੀ ਆਪਾਂ ਸਮਾਂ ਕੱਢਦੇ ਹਾਂ। ਚੌਵੀ ਘੰਟਿਆਂ ਚੋਂ ਇੱਕ ਘੜੀ ਚੌਵੀ ਮਿੰਟ ਗੁਰੂ ਨਾਨਕ ਸਾਹਿਬ ਮਹਾਰਾਜ, ਜੇ ਤੁਸੀਂ ਪੰਦਰਾਂ ਮਿੰਟ ਗੁਰੂ ਨਾਨਕ ਸਾਹਿਬ ਤੇ ਪੰਦਰਾਂ ਮਿੰਟ ਗੁਰੂ ਗੋਬਿੰਦ ਸਿੰਘ ਮਹਾਰਾਜ, ਪੰਦਰਾਂ ਪੰਦਰਾਂ ਮਿੰਟ ਵੀ ਪਹਿਲੇ ਗੁਰੂ ਸਾਹਿਬ ਤੇ ਦਸਵੇਂ ਗੁਰੂ ਸਾਹਿਬ, ਪੰਦਰਾਂ ਪੰਦਰਾਂ ਮਿੰਟ ਵੀ ਇੱਧਰ ਧਿਆਨ ਦੋਗੇ ਨਾ, ਤਾਂ ਤੁਹਾਡਾ ਕਾਰਜ ਕੋਈ ਰੋਕ ਨਹੀਂ ਸਕਦਾ। ਪੰਦਰਾਂ ਮਿੰਟ ਮੂਲ ਮੰਤਰ ਸਾਹਿਬ ਤੇ ਲਾਓ, ਧਿਆਨ ਧਰੋ ਗੁਰੂ ਨਾਨਕ ਸਾਹਿਬ ਦਾ, ਪੰਦਰਾਂ ਮਿੰਟ ਚੌਪਈ ਸਾਹਿਬ, ਪੰਜ ਪਾਠ ਹੋ ਜਾਂਦੇ ਪੰਦਰਾਂ ਮਿੰਟ ਚੌਪਈ ਸਾਹਿਬ ਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਧਿਆਨ ਧਰ ਕੇ ਚੌਪਈ ਸਾਹਿਬ ਦਾ ਪਾਠ ਕਰੋ। ਸਾਧ ਸੰਗਤ ਕੋਈ ਕੰਮ ਨਹੀਂ ਰੋਕ ਸਕਦਾ, ਕਿਸੇ ਤਰ੍ਹਾਂ ਦਾ ਕੋਈ ਵਿਘਨ ਨਹੀਂ ਪੈ ਸਕਦਾ। ਜੇ ਗੁਰੂ ਆਪਣੇ ਨਾਲ ਹੈ ਸਾਧ ਸੰਗਤ, ਗੁਰੂ ਵੀ ਕਿੰਨਾ ਵੱਡਾ। ਭਾਈ ਗੁਰਦਾਸ ਜੀ ਨੇ ਕਿਸੇ ਨੂੰ ਗਰੀਬ ਨਵਾਜ ਨਹੀਂ ਕਿਹਾ ਗੁਰੂ ਨਾਨਕ ਸਾਹਿਬ ਤੋਂ ਬਿਨਾਂ, ਨਾਉ ਗਰੀਬ ਨਵਾਜ ਹੈ, ਗਰੀਬਾਂ ਨੂੰ ਨਵਾਜਣ ਵਾਲੇ। ਜਦੋਂ ਕੋਈ ਨੇੜੇ ਨਹੀਂ ਸੀ ਲਾਉਂਦਾ, ਉਦੋਂ ਗੁਰੂ ਨਾਨਕ ਸਾਹਿਬ ਨੇ ਨੇੜੇ ਲਾਇਆ। ਪਹਾੜੀ ਰਾਜੇ ਕਹਿੰਦੇ ਸੀ ਲਹਿਦਾ ਅੰਮ੍ਰਿਤ ਬਣਾਓ, ਨੀਵੀਆਂ ਜਾਤੀਆਂ ਨਾਲ ਬਹਿ ਕੇ ਅੰਮ੍ਰਿਤ ਛਕਾਂਗੇ ਅਸੀਂ, ਇਹ ਨੀਵੀਆਂ ਜਾਤੀਆਂ ਵਾਲਿਆਂ ਨਾਲ ਬੈਠ ਕੇ ਅਸੀਂ ਲੰਗਰ ਛਕਾਂਗੇ। ਪਹਾੜੀ ਰਾਜੇ ਕਹਿੰਦੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਤੇ ਮਹਾਰਾਜ ਕਹਿੰਦੇ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਹ ਸੇ ਗਰੀਬ ਕਰੋਰ ਪਰੇ। ਮਹਾਰਾਜ ਨੇ ਆਪਾਂ ਨੂੰ ਨੇੜੇ ਲਾਇਆ, ਪਰ ਆਪਣੇ ਵਰਗਾ ਕਿਰਤ ਘਣ ਕੋਈ ਹੈ ਨਹੀਂ। ਮਹਾਰਾਜ ਨੇ ਲਾਇਆ ਨੇੜੇ, ਸਰਦਾਰੀਆਂ ਬਖਸ਼ੀਆਂ, ਤੇ ਆਪਾਂ ਮਹਾਰਾਜ ਨੂੰ ਛੱਡ ਕੇ ਪਤਾ ਨਹੀਂ ਕਿੱਥੇ ਕਿੱਥੇ ਤੁਰੇ ਫਿਰਦੇ ਹਾਂ। ਦੁਖੀ ਵੀ ਤਾਂ ਹੀ ਆ ਸਾਧ ਸੰਗਤ, ਜਿਹਨੇ ਕਿਰਪਾ ਕੀਤੀ ਹੋਵੇ ਉਹਨੂੰ ਯਾਦ ਰੱਖਣਾ ਚਾਹੀਦਾ। ਕਿਰਪਾ ਗੁਰੂ ਨਾਨਕ ਸਾਹਿਬ ਦੀ ਹੋਵੇ, ਤੁਰੇ ਕਿਤੇ ਹੋਰ ਫਿਰਦੇ ਹੋਈਏ, ਉਹ ਗੱਲ ਨਹੀਂ ਬਣਦੀ ਹੁੰਦੀ। ਗੁਰੂ ਨਾਨਕ ਸਾਹਿਬ ਨਾਲ ਜੁੜੋ ਸਾਧ ਸੰਗਤ, ਮੂਲ ਮੰਤਰ ਸਾਹਿਬ ਨਾਲ ਜੁੜੋ। ਪੰਦਰਾਂ ਮਿੰਟ ਮੂਲ ਮੰਤਰ ਸਾਹਿਬ ਤੇ ਪੰਦਰਾਂ ਮਿੰਟ ਚੌਪਈ ਸਾਹਿਬ, ਇੰਨਾ ਕੁ ਕਰਕੇ ਦੇਖੋ ਦੋ ਤਿੰਨ ਮਹੀਨੇ ਤੁਹਾਨੂੰ ਆਪੇ ਪਤਾ ਲੱਗ ਜਾਣਾ।
ਜਿਹੜਾ ਕਹਿੰਦਾ ਨਾ ਮੈਨੂੰ ਤਰੱਕੀ ਨਹੀਂ ਮਿਲਦੀ, ਮੇਰਾ ਕੋਈ ਕੰਮ ਨਹੀਂ ਬਣਦਾ, ਪੰਦਰਾਂ ਮਿੰਟ ਮੂਲ ਮੰਤਰ ਸਾਹਿਬ, ਪੰਦਰਾਂ ਮਿੰਟ ਥਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ। ਲੈ ਪੰਦਰਾਂ ਮਿੰਟ ਸ਼ਬਦ ਦਾ ਜਾਪ ਕਰਕੇ ਦੇਖੋ, ਰਸਤੇ ਸਾਰੇ ਖੁੱਲ ਜਾਣੇ, ਰੁਕਾਵਟਾਂ ਦੂਰ ਹੋ ਜਾਣੀਆਂ। ਬਿਗਨ ਬਿਨਾਸਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ, ਹੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਸਾਰੇ ਬਿਗਨ ਦੂਰ, ਸਾਰੇ ਦੁੱਖ ਦੂਰ, ਸਤਿਗੁਰ ਨਾਮ ਦ੍ਰਿੜਾਇਆ। ਨਾਮ ਦ੍ਰਿੜ ਹੋ ਗਿਆ। ਕਿਹੜਾ? ਮੂਲ ਮੰਤਰ ਸਾਹਿਬ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰ। ਵਾਹਿਗੁਰੂ ਨਾਲ ਜੁੜਨਾ। ਵਾਹਿਗੁਰੂ ਕੌਣ ਹੈ? ਗੁਰੂ ਨਾਨਕ ਸਾਹਿਬ। ਸਿੱਧੀ ਜੀ ਗੱਲ ਸਮਝ ਲਓ, ਜੇ ਦੁਨੀਆ ਤੇ ਕੋਈ ਰੱਬ ਹੈ ਤਾਂ ਗੁਰੂ ਨਾਨਕ ਸਾਹਿਬ ਹੈ। ਜੇ।